Welcome in my channel. My name is Kurinderveer Kaur. ਅੱਜ ਦੀ ਵੀਡੀਓ, ਪਿਆਰੇ ਵਿਦਿਆਰਥੀਓ, ਆਪਾਂ ਬਣਾਉਣ ਲੱਗੇ ਹਾਂ ਔਸਤ ਦੇ ਉੱਪਰ ਤੇ ਔਸਤ ਕਿਵੇਂ ਕੱਢਣੀ ਹੈ, ਇਹਦੇ ਵਿੱਚ ਜਸਟ ਭਾਗ ਕਰਨਾ ਹੁੰਦਾ। ਔਸਤ ਕੱਢਣਾ ਸਭ ਤੋਂ ਸੌਖੇ ਸਵਾਲਾਂ ਦੇ ਵਿੱਚੋਂ ਆ ਤੇ ਨਵੋਦਿਆ ਦੇ ਵਿੱਚ ਇਹਦੇ ਚੋਂ ਇੱਕ ਜਾਂ ਦੋ ਸਵਾਲ ਜ਼ਰੂਰ ਆਉਂਦੇ ਆ। ਹਾਂਜੀ ਬੱਚੇ, ਆਓ ਦੇਖੋ, ਸਭ ਤੋਂ ਪਹਿਲਾ ਸਵਾਲ ਦੇਖੋ। ਪਹਿਲੀਆਂ ਪੰਜ ਟਾਂਕ ਸੰਖਿਆਵਾਂ ਦਾ ਔਸਤ ਪਤਾ ਕਰਨਾ ਆਪਾਂ ਨੇ। ਹਾਂਜੀ, ਤੁਹਾਨੂੰ ਫਾਰਮੂਲਾ ਯਾਦ ਰੱਖਣਾ ਪਊਗਾ। ਜਿਹੜੀਆਂ ਵੀ ਸੰਖਿਆਵਾਂ ਦਿੱਤੀਆਂ ਹੋਣਗੀਆਂ, ਜਿਹੜੀ ਵੀ ਚੀਜ਼ ਦਿੱਤੀ, ਉਹਦਾ ਜੋੜ ਕਰਨਾ ਹੁੰਦਾ ਆਪਾਂ ਨੇ। ਜੋੜ ਨੂੰ ਜਿੰਨੀਆਂ ਸੰਖਿਆਵਾਂ ਦੀ ਗਿਣਤੀ ਹੁੰਦੀ ਆ, ਉਨੇ ਨਾਲ ਭਾਗ ਕਰਨਾ ਹੁੰਦਾ। ਜਦੋਂ ਆਪਾਂ ਭਾਗ ਕਰ ਦਿੰਦੇ ਆ ਤਾਂ ਆਪਣੇ ਕੋਲੇ ਔਸਤ ਆ ਜਾਂਦੀ ਆ। ਹੁਣ ਆਪਾਂ ਨੂੰ ਪਹਿਲੇ ਸਵਾਲ 'ਚ ਕਿਹਾ ਹੈ ਵੀ ਪਹਿਲੀਆਂ ਪੰਜ ਟਾਂਕ ਸੰਖਿਆਵਾਂ ਦੀ ਔਸਤ। ਟਾਂਕ ਸੰਖਿਆਵਾਂ ਕਿਹੜੀਆਂ ਕਿਹੜੀਆਂ ਹੁੰਦੀਆਂ? ਪੰਜ ਲਿਖ ਲਾਂਗੇ, ਇੱਕ, ਤਿੰਨ, ਪੰਜ, ਸੱਤ, ਨੌਂ। ਇਹ ਟਾਂਕ ਸੰਖਿਆਵਾਂ ਹੋ ਗਈਆਂ। ਕਿੰਨੀਆਂ ਇਹ? ਪੰਜ ਬਟੇ ਪੰਜ ਲੱਗੂਗਾ। ਇਹਨਾਂ ਦਾ ਜੋੜ ਕਰ ਲਾਂਗੇ। ਹੁਣ ਜਦੋਂ ਜੋੜ ਕਰਾਂਗੇ, ਤਿੰਨ ਤੇ ਇੱਕ ਚਾਰ ਤੇ ਪੰਜ ਨੌਂ, ਨੌਂ ਨੌਂ ਅਠਾਰਾਂ ਤੇ ਸੱਤ ਪੱਚੀ ਹੋ ਗਈਆਂ। ਪੱਚੀ ਬਟੇ ਪੰਜ ਭਾਗ ਕਰਕੇ ਕਿੰਨਾ ਆਨਸਰ ਆ ਗਿਆ? ਪੰਜ ਆ ਗਿਆ। ਇਦਾਂ ਇਹਦੀ ਔਸਤ ਆਪਾਂ ਨੇ ਪਤਾ ਕਰ ਲਈ। ਹੁਣ ਬੱਚੇ, ਦੂਜਾ ਸਵਾਲ ਦੇਖੋ। ਦੂਜੇ ਸਵਾਲ 'ਚ ਕਿਹਾ ਹੈ ਪਹਿਲੀਆਂ ਪੰਜ ਕੁਦਰਤੀ ਸੰਖਿਆਵਾਂ। ਕੁਦਰਤੀ ਸੰਖਿਆਵਾਂ ਕਿੱਥੋਂ ਸ਼ੁਰੂ ਹੁੰਦੀਆਂ ਨੇ? ਇੱਕ ਤੋਂ। ਪਹਿਲਾਂ ਇੱਕ ਹੋ ਗਈ, ਫਿਰ ਦੋ, ਤਿੰਨ, ਚਾਰ, ਪੰਜ। ਪੰਜ ਹੋ ਗਈਆਂ। ਕਿੰਨੀਆਂ ਇਹ? ਬਟੇ ਪੰਜ। ਤਾਂ ਹੁਣ ਇਹਨਾਂ ਦਾ ਜੋੜ ਕਰ ਦਾਂਗੇ। ਦੋ ਤੇ ਇੱਕ ਤਿੰਨ, ਤਿੰਨ ਛੇ ਤੇ ਚਾਰ ਦਸ ਤੇ ਪੰਜ ਪੰਦਰਾਂ। ਤਾਂ ਪੰਦਰਾਂ ਬਟੇ ਪੰਜ ਕੈਂਸਲ ਕਰਕੇ ਕਿੰਨਾ ਆਨਸਰ ਆ ਗਿਆ? ਇਹ ਵੀ ਭਾਗ ਕਰਕੇ ਤਿੰਨ ਆ ਗਿਆ। ਉਸ ਤੋਂ ਬਾਅਦ ਬੱਚੇ, ਤੀਜਾ ਸਵਾਲ ਦੇਖੋ। ਇਹਦੇ 'ਚ ਆਪਾਂ ਨੂੰ ਵੈਸੇ ਨੰਬਰ ਦੇਤੇ, ਕਹਿੰਦੇ ਇਹਨਾਂ ਦਾ ਔਸਤ ਪਤਾ ਕਰੋ। ਆਪਾਂ ਕੀ ਕਰਾਂਗੇ? ਇਹਨਾਂ ਦਾ ਜੋੜ ਕਰ ਲਾਂਗੇ ਪਹਿਲਾਂ ਸਾਰਿਆਂ ਦਾ। ਅੱਠ ਤੇ ਚਾਰ ਬਾਰਾਂ, ਬਾਰਾਂ ਤੇ ਬਾਰਾਂ ਚੌਵੀ, ਚੌਵੀ ਤੇ ਸੋਲਾਂ ਕਿੰਨੇ ਹੁੰਦੇ ਆ? ਚਾਲੀ। ਤਾਂ ਕਿੰਨੇ ਨੇ ਇਹ ਅੱਖਰ? ਇੱਕ, ਦੋ, ਤਿੰਨ, ਚਾਰ, ਤਾਂ ਬਟੇ ਚਾਰ। ਉੱਪਰ ਜੋੜ ਕਰਨਾ, ਹੇਠਾਂ ਉਹਨਾਂ ਦੀ ਗਿਣਤੀ ਲਾਉਣੀ ਆ। ਤਾਂ ਭਾਗ ਕਰਕੇ ਕਿੰਨਾ ਆਨਸਰ ਆ ਗਿਆ? ਦਸ ਆ ਗਿਆ। ਹੁਣ ਬੱਚੇ, ਚੌਥੇ ਸਵਾਲ ਦੇ ਵਿੱਚ ਦਸ ਵਿਦਿਆਰਥੀਆਂ ਦੀ ਉਚਾਈ ਦੇਤੀ ਆਪਾਂ ਨੂੰ, ਠੀਕ ਹੈ? ਦਸ ਵਿਦਿਆਰਥੀਆਂ ਦੀ ਉਚਾਈ ਦੇਤੀ। ਕਿੰਨੀ ਉਚਾਈ ਦੇਤੀ? ਤੀਹ, ਵੀਹ, ਪੰਜਾਹ, ਸੱਠ, ਇਹ ਦਸ ਵਿਦਿਆਰਥੀਆਂ ਦੇਤੀ। ਆਪਾਂ ਇਹਨਾਂ ਦਾ ਜੋੜ ਕਰਨਾ ਤੇ ਉਹਨੂੰ ਦਸ ਨਾਲ ਭਾਗ ਕਰ ਦਾਂਗੇ ਆਪਾਂ। ਤੀਹ ਤੇ ਵੀਹ ਪੰਜਾਹ, ਪੰਜਾਹ ਤੇ ਪੰਜਾਹ ਸੌ, ਸੌ ਤੇ ਸੱਠ ਇੱਕ ਸੌ ਸੱਠ ਤੇ ਸੱਤਰ ਦੋ ਸੌ ਤੀਹ, ਦੋ ਸੌ ਤੀਹ ਤੇ ਅੱਸੀ ਕਿੰਨੇ ਹੁੰਦੇ ਆ? ਤਿੰਨ ਸੌ ਦਸ, ਤਿੰਨ ਸੌ ਦਸ ਤੇ ਦਸ ਤਿੰਨ ਸੌ ਵੀਹ, ਤਿੰਨ ਸੌ ਵੀਹ ਤੇ ਚਾਲੀ ਤਿੰਨ ਸੌ ਸੱਠ, ਤਿੰਨ ਸੌ ਸੱਠ ਤੇ ਨੱਬੇ ਚਾਰ ਸੌ ਪੰਜਾਹ ਤੇ ਸੌ ਜੁੜਿਆ ਪੰਜ ਸੌ ਪੰਜਾਹ ਹੋ ਗਿਆ। ਇਹਨਾਂ ਦਾ ਜੋੜ ਕਿੰਨਾ ਹੋ ਗਿਆ? ਪੰਜ ਸੌ ਪੰਜਾਹ। ਕਿੰਨੇ ਨਾਲ ਭਾਗ ਕਰਨਾ? ਕਿੰਨੇ ਆ ਇਹ? ਦਸ। ਤਾਂ ਦਸ ਨਾਲ ਭਾਗ ਕਰਾਂਗੇ, ਜ਼ੀਰੋ ਨਾਲ ਜ਼ੀਰੋ ਕੱਟ ਗਈ, ਕਿੰਨਾ ਆਨਸਰ ਆ ਗਿਆ ਆਪਣੇ ਕੋਲੇ? ਪਚਵੰਜਾ ਆ ਗਿਆ। ਹਾਂਜੀ ਬੱਚੇ, ਹੁਣ ਇਸ ਤੋਂ ਬਾਅਦ ਆਪਣਾ ਪੰਜਵਾਂ ਸਵਾਲ। ਪੰਜਵੇਂ ਸਵਾਲ 'ਚ ਦੇਖੋ ਬੱਚੇ, ਕੀ ਚੀਜ਼ ਦਿੱਤੀ ਆਪਾਂ ਨੂੰ। ਹਰਮਨ ਨੇ ਵੱਖ-ਵੱਖ ਵਿਸ਼ਿਆਂ ਵਿੱਚੋਂ ਅੰਕ ਪ੍ਰਾਪਤ ਕੀਤੇ। ਕਿੰਨੇ ਸਬਜੈਕਟ ਹੋ ਗਏ? ਇੱਕ, ਦੋ, ਤਿੰਨ, ਚਾਰ, ਪੰਜ, ਛੇ ਸਬਜੈਕਟ ਹੋ ਗਏ। ਤਾਂ ਹੁਣ ਬਟੇ ਆਪਾਂ ਨੂੰ ਪਤਾ ਛੇ ਲੱਗੂਗਾ ਤੇ ਹੁਣ ਆਪਾਂ ਇਹਨਾਂ ਦਾ ਕਰਨਾ ਹੈ ਜੋੜ।
ਤਾਂ ਜੋੜ ਕਰਾਂਗੇ ਆਪਾਂ ਕਿਹੜੇ ਕਿਹੜੇ ਅੱਖਰਾਂ ਦਾ। ਭਾਵੇਂ ਤੁਸੀਂ ਇਦਾਂ, ਮੈਂ ਤੁਹਾਨੂੰ ਲਿਖ ਕੇ ਦਿਖਾਉਣੀ ਆ, ਇਦਾਂ ਵੀ ਜੋੜ ਕਰ ਲਓ ਜੇ ਤੁਹਾਨੂੰ ਵੈਸੇ ਨਹੀਂ ਜ਼ਬਾਨੀ ਕਰਨਾ ਆਉਂਦਾ। ਤਾਂ ਬੱਚੇ, ਅੱਖਰ ਸੇਧ ਸੇਧ ਚ ਲਿਖ ਕੇ ਇਦਾਂ ਤੁਸੀਂ ਇਹਨਾਂ ਦਾ ਪਲੱਸ ਕਰ ਲੈਣਾ, ਸਾਰੇ ਅੱਖਰਾਂ ਦਾ ਪਲੱਸ ਕਰਕੇ ਫਿਰ ਤੁਸੀਂ ਲਿਖ ਦਿਓ। ਹੁਣ ਇਹ ਸਾਰਿਆਂ ਦਾ ਪਲੱਸ ਕਰਾਂਗੇ ਤੇ ਕਿੰਨੇ ਹੋਣਗੇ? ਵੀਹ ਹਸਲਾਈ ਦੋ, ਪੰਜ ਤੇ ਪੰਜ ਦਸ, ਦਸ ਤੇ ਸੱਤ ਸਤਾਰਾਂ, ਸਤਾਰਾਂ ਤੇ ਛੇ ਤੇਈ, ਤੇਈ ਤੇ ਅੱਠ ਇਕੱਤੀ, ਇਕੱਤੀ ਤੇ ਨੌਂ ਚਾਲੀ, ਚਾਲੀ ਤੇ ਦੋ ਬਿਆਲੀ। ਤਾਂ ਆਪਣੇ ਕੋਲੇ ਆਨਸਰ ਬਣ ਗਿਆ ਚਾਰ ਸੌ ਵੀਹ ਜੋੜ ਇਹਨਾਂ ਦਾ। ਜਦੋਂ ਛੇ ਦੇ ਪਹਾੜੇ ਤੇ ਚਾਰ ਸੌ ਵੀਹ ਨੂੰ ਭਾਗ ਕਰਾਂਗੇ ਤਾਂ ਸੱਤਰ ਆਨਸਰ ਆ ਗਿਆ। ਹੁਣ ਬੱਚੇ, ਛੇਵਾਂ ਸਵਾਲ ਦੇਖੋ। ਛੇਵੇਂ ਸਵਾਲ ਦੇ ਵਿੱਚ ਹੈ ਦੋ ਸੰਖਿਆਵਾਂ ਦੀ ਔਸਤ ਸਤਾਰਾਂ ਦਿੱਤੀ। ਹੁਣ ਜਿਹੜਾ ਆਪਾਂ ਆਨਸਰ ਕੱਢ ਰਹੇ ਹਾਂ, ਉਹ ਔਸਤ ਦਿੱਤੀ ਆ। ਆਪਾਂ ਨੂੰ ਪਤਾ ਪਹਿਲਾਂ ਉੱਪਰ ਜੋੜ ਹੁੰਦਾ, ਜੋੜ ਦੇ ਬਟੇ ਕਿੰਨੀਆਂ ਸੰਖਿਆਵਾਂ ਨੇ ਤਾਂ ਉਹ ਲਿਖਾਂਗੇ। ਕਿੰਨੀਆਂ ਸੰਖਿਆਵਾਂ? ਦੋ। ਔਸਤ ਕਿੰਨੀ ਆਈ ਉਹ ਸਾਹਮਣੇ ਲਿਖ ਦਾਂਗੇ, ਬਰਾਬਰ ਇਹਨਾਂ ਦਾ। ਹੁਣ ਨਾ ਬਟੇ ਦੋ ਨੇ, ਦੋ ਇਧਰਲੇ ਪਾਸੇ ਜਾ ਕੇ ਗੁਣਾ ਬਣ ਜਾਣਗੇ, ਸਤਾਰਾਂ ਦੂਣਾ ਚੌਂਤੀ। ਤਾਂ ਹੁਣ ਜੋੜ ਕਿੰਨਾ ਬਣ ਗਿਆ? ਚੌਂਤੀ ਬਣ ਗਿਆ। ਕਿੰਨੀਆਂ ਸੰਖਿਆਵਾਂ ਦਾ ਜੋੜ ਬਣ ਗਿਆ ਚੌਂਤੀ? ਦੋ ਸੰਖਿਆਵਾਂ ਦਾ। ਉਹਨਾਂ ਵਿੱਚੋਂ ਇੱਕ ਸੰਖਿਆ ਇੱਕੀ ਹੈ। ਹੁਣ ਦੇਖੋ, ਦੋ ਸੰਖਿਆਵਾਂ ਦਾ ਜੋੜ ਚੌਂਤੀ ਆ, ਉਹਨਾਂ ਦੇ ਵਿੱਚ ਇੱਕ ਸੰਖਿਆ ਇੱਕੀ ਆ, ਤਾਂ ਘਟਾਓ ਕਰਕੇ ਦੂਸਰੀ ਸੰਖਿਆ ਜੋ। ਤਾਂ ਇਹ ਤੁਹਾਡੇ ਸਵਾਲ ਦਾ ਆਨਸਰ ਆ ਗਿਆ। ਇਦਾਂ ਬੱਚੇ ਤੁਸੀਂ ਬਸ ਔਸਤ ਦਾ ਇੱਕੋ ਹੀ ਫਾਰਮੂਲਾ ਵੀ ਜੋੜ ਕਰਨਾ ਤੇ ਭਾਗ ਕਰਨਾ, ਤੇ ਉਦੋਂ ਬਾਅਦ ਤੁਹਾਡੇ ਕੋਲੇ ਆਨਸਰ ਆ ਜਾਂਦਾ। ਜੇ ਤੁਹਾਨੂੰ ਆਨਸਰ ਦਿੱਤਾ ਹੋਇਆ, ਫਿਰ ਤੁਸੀਂ ਜੇ ਜੋੜ ਕੱਢਣਾ, ਗਿਣਤੀ ਨੂੰ ਔਸਤ ਦੇ ਨਾਲ ਗੁਣਾ ਕਰ ਦਿਓ, ਤਾਂ ਤੁਹਾਡਾ ਇਹ ਜੋੜ ਆ ਜਾਊਗਾ। ਹਾਂਜੀ ਬੱਚੇ, ਇਹਦੇ ਨਾਲ ਦੀ ਇੱਕ ਐਕਸਰਸਾਈਜ਼ ਮੈਂ ਤੁਹਾਨੂੰ ਹਮੇਸ਼ਾ ਹੀ ਤਰ੍ਹਾਂ ਇੱਕ ਹੋਰ ਐਕਸਰਸਾਈਜ਼ ਦਿੰਦੀ ਹਾਂ, ਤੁਸੀਂ ਉਸ ਐਕਸਰਸਾਈਜ਼ ਨੂੰ ਸੋਲਵ ਕਰਨਾ ਤੇ then ਫਿਰ ਆਨਸਰ ਆਪਾਂ ਮੈਚ ਕਰਾਂਗੇ। ਆਨਸਰ ਮੈਚ ਕਰੋ। ਪਹਿਲੀਆਂ ਦਸ ਪੂਰਨ ਸੰਖਿਆਵਾਂ। ਹਾਂਜੀ ਬੱਚੇ, ਪੂਰਨ ਸੰਖਿਆਵਾਂ ਕਿਹੜੀਆਂ ਹੁੰਦੀਆਂ ਨੇ? ਪੂਰਨ ਸੰਖਿਆਵਾਂ ਜ਼ੀਰੋ ਤੋਂ ਸ਼ੁਰੂ ਹੁੰਦੀਆਂ ਨੇ, ਜ਼ੀਰੋ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ, ਨੌ। ਇਹ ਪੂਰਨ ਸੰਖਿਆਵਾਂ ਹੋ ਗਈਆਂ। ਕਿੰਨੀਆਂ ਇਹ ਸਾਰੀਆਂ? ਦਸ। ਤੇ ਇਹਨਾਂ ਦਾ ਆਪਾਂ ਜੋੜ ਕਰ ਦਾਂਗੇ। ਦੋ ਤੇ ਤਿੰਨ, ਤਿੰਨ ਤੇ ਤਿੰਨ ਛੇ, ਤੇ ਚਾਰ ਦਸ, ਤੇ ਪੰਜ ਪੰਦਰਾਂ, ਤੇ ਛੇ ਇੱਕੀ, ਇੱਕੀ ਤੇ ਸੱਤ ਅਠਾਈ, ਅਠਾਈ ਤੇ ਅੱਠ ਛੱਤੀ, ਤੇ ਨੌ ਪੰਤਾਲੀ ਹੋ ਗਿਆ ਜੋੜ ਬੱਚੇ। ਤਾਂ ਪੰਤਾਲੀ ਬਟਾ ਦਸ, ਤਾਂ ਕਿੰਨੇ ਛੱਡ ਕੇ ਦਸ਼ਮਲਵ ਲਿਖ ਦਾਂਗੇ ਜਾਂ ਦਸ ਤੇ ਭਾਗ ਕਰ ਦਿਓ, ਚਾਰ ਦਸ਼ਮਲਵ ਪੰਜ ਇਹਦੀ ਔਸਤ ਆ ਗਈ। ਹੁਣ ਬੱਚੇ ਦੂਜਾ ਸਵਾਲ। ਦੂਜੇ ਸਵਾਲ 'ਚ ਆਪਾਂ ਨੂੰ ਕਿਹਾ ਉਹਨਾਂ ਨੇ ਪਹਿਲੀਆਂ ਪੰਜ ਅਭਾਜ ਸੰਖਿਆਵਾਂ। ਸਭ ਤੋਂ ਛੋਟੀ ਭਾਜ ਸੰਖਿਆ ਦੋ ਹੁੰਦੀ ਆ। ਅਭਾਜ ਸੰਖਿਆਵਾਂ ਕਿਹੜੀਆਂ ਹੁੰਦੀਆਂ ਬੱਚੇ? ਜਿਹੜੀਆਂ ਸਿਰਫ ਆਪਦੇ ਪਹਾੜੇ ਤੇ ਵੰਡੀਆਂ ਜਾਂਦੀਆਂ, ਕਿਸੇ ਹੋਰ ਪਹਾੜੇ ਤੇ ਨਹੀਂ ਆਉਂਦੀਆਂ। ਤਾਂ ਦੋ, ਤਿੰਨ, ਪੰਜ, ਸੱਤ ਤੇ ਗਿਆਰਾਂ, ਇਹ ਪਹਿਲੀਆਂ ਪੰਜ ਹੋ ਗਈਆਂ। ਕਿੰਨੀਆਂ ਨੇ ਇਹ? ਪੰਜ, ਤਾਂ ਬਟੇ ਪੰਜ। ਇਹਨਾਂ ਦਾ ਜੋੜ ਕਰਨਾ, ਦੋ ਤੇ ਤਿੰਨ ਪੰਜ, ਤੇ ਪੰਜ ਦਸ, ਤੇ ਦਸ ਤੇ ਸੱਤ ਸਤਾਰਾਂ, ਸਤਾਰਾਂ ਤੇ ਗਿਆਰਾਂ ਕਿੰਨੇ ਹੋ ਗਏ? ਅਠਾਈ, ਅਠਾਈ ਬਟਾ ਪੰਜ। ਤਾਂ ਬੱਚੇ, ਜਦੋਂ ਹੁਣ ਆਪਾਂ ਇਹਨਾਂ ਨੂੰ ਭਾਗ ਕਰਾਂਗੇ ਤਾਂ ਆਪਣੇ ਕੋਲੇ ਆਨਸਰ ਬਣ ਜਾਊਗਾ ਇਹ ਪੰਜ, ਪੰਜ ਪੰਜ ਪੱਚੀ, ਹਾਸਲ ਆਏ ਪੱਚੀ ਘਟਾਵਾਂਗੇ ਅਠਾਈ ਚੋਂ ਤਿੰਨ ਬਚ ਗਏ, ਫਿਰ ਜ਼ੀਰੋ ਲਾਏ ਪੰਜ ਇਕੱਤੀ, ਤਾਂ ਪੰਜ ਪੁਆਇੰਟ ਛੇ ਆਨਸਰ ਆ ਗਿਆ ਆਪਣੇ ਕੋਲੇ।
ਹਾਂਜੀ ਬੱਚੇ, ਉਸ ਤੋਂ ਬਾਅਦ ਇਹਨਾਂ ਦਾ ਜੋੜ ਕਰਨਾ। ਦੇਖੋ, ਔਸਤ ਕੱਢਣੀ ਆ ਸਿੱਧਮ ਸਿੱਧੀ, ਤਾਂ ਤੁਸੀਂ ਇਹਨਾਂ ਦਾ ਜੋੜ ਕਰ ਦਿਓ। ਪੰਜ ਤੇ ਦਸ ਪੰਦਰਾਂ, ਪੰਦਰਾਂ ਤੇ ਪੰਦਰਾਂ ਤੀਹ, ਠੀਕ ਹੈ, ਤੀਹ ਤੇ ਪੱਚੀ ਪਚਵੰਜਾ, ਪਚਵੰਜਾ ਤੇ ਪੈਂਤੀ ਕਿੰਨੇ ਹੋ ਗਏ? ਨੱਬੇ ਹੋ ਗਏ। ਜੋੜ ਨੱਬੇ ਆ ਗਿਆ। ਕਿੰਨੇ ਆ ਇਹ ਅੱਖਰ, ਇਹਨਾਂ ਨੂੰ ਗਿਣ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਤਾਂ ਪੰਜ ਨੇ। ਪੰਜ ਨਾਲ ਭਾਗ ਕਰਕੇ ਕਿੰਨਾ ਆਨਸਰ ਆ ਗਿਆ ਬੱਚੇ? ਅਠਾਰਾਂ ਆਨਸਰ ਆ ਗਿਆ। ਇਸ ਤੋਂ ਬਾਅਦ ਬੱਚੇ ਹੁਣ ਚੌਥਾ ਸਵਾਲ ਦੇਖੋ। ਚੌਥੇ ਸਵਾਲ ਦੇ ਵਿੱਚ ਆਪਾਂ ਨੂੰ ਤਿੰਨ ਸੰਖਿਆਵਾਂ ਦੀ ਔਸਤ ਬਾਰਾਂ ਦੇਤੀ। ਉਹੀ ਫਿਰ ਜੋੜ ਕੱਢਣਾ। ਜਦੋਂ ਜੋੜ ਕੱਢਣਾ ਹੁੰਦਾ, ਜਿਹੜੀ ਗਿਣਤੀ ਹੁੰਦੀ ਹੈ ਸੰਖਿਆਵਾਂ ਦੀ, ਉਹਨੂੰ ਔਸਤ ਦੇ ਨਾਲ ਗੁਣਾ ਕਰ ਦਿਓ। ਗਿਣਤੀ ਤਿੰਨ ਸੀ, ਔਸਤ ਬਾਰਾਂ ਸੀ, ਇਹਨਾਂ ਦੀ ਗੁਣਾ ਕਰਕੇ ਤਿੰਨ ਸੰਖਿਆਵਾਂ ਦਾ ਜੋੜ ਕਿੰਨਾ ਆ ਗਿਆ? ਛੱਤੀ ਆ ਗਿਆ। ਹੁਣ ਦੋ ਸੰਖਿਆਵਾਂ ਕਿਹੜੀਆਂ ਨੇ? ਪੰਦਰਾਂ ਤੇ ਦਸ ਨੇ। ਪੰਦਰਾਂ ਤੇ ਦਸ ਕਿੰਨੇ ਹੋ ਗਏ? ਪੱਚੀ। ਤਾਂ ਦੋ ਸੰਖਿਆਵਾਂ ਦਾ ਜੋੜ ਪੱਚੀ ਆ ਤੇ ਤਿੰਨ ਦਾ ਛੱਤੀ ਆ, ਤੇ ਛੱਤੀ ਦੇ ਵਿੱਚੋਂ ਇਹ ਪੱਚੀ ਘਟਾ ਦਾਂਗੇ ਤੇ ਪਿੱਛੇ ਕਿਹੜੀ ਸੰਖਿਆ ਆ ਜੂਗੀ? ਤੀਸਰੀ ਸੰਖਿਆ ਆ ਜੂਗੀ। ਆਪਾਂ ਨੇ ਦਸ ਤੇ ਪੰਦਰਾਂ ਤੇ ਦਸ ਦਾ ਜੋੜ ਜਿਹੜਾ ਪੱਚੀ ਬਣਿਆ ਸੀ, ਇਹ ਘਟਾਤਾ, ਤਾਂ ਆਪਣੇ ਕੋਲੇ ਤੀਸਰੀ ਸੰਖਿਆ ਕਿੰਨੀ ਆ ਗਈ? ਗਿਆਰਾਂ ਆ ਗਈ। ਹੁਣ ਬੱਚੇ ਪੰਜਵਾਂ ਸਵਾਲ। ਪੰਜਵੇਂ ਸਵਾਲ ਦੇ ਵਿੱਚ ਇੱਕ ਸ਼ਹਿਰ ਦਾ ਤਿੰਨ ਦਿਨਾਂ ਦਾ ਤਾਪਮਾਨ ਦਿੱਤਾ ਹੈ, ਤਾਂ ਤੁਸੀਂ ਤਿੰਨਾਂ ਨੂੰ ਜੋੜ ਕਰ ਲਓ। ਪੱਚੀ ਤੇ ਸਤਾਈ ਕਿੰਨੇ ਹੁੰਦੇ ਨੇ? ਬਵੰਜਾ। ਬਵੰਜਾ ਤੇ ਤੀਹ ਕਿੰਨੇ ਹੋ ਗਏ? ਬਿਆਸੀ ਡਿਗਰੀ। ਬਟੇ ਕਿੰਨੇ ਲਾਵਾਂਗੇ? ਕਿੰਨੇ ਦਿਨਾਂ ਦਾ ਇਹ? ਤਿੰਨ, ਤਾਂ ਤਿੰਨ ਬਟੇ ਜਿੰਨੇ ਹੈਗੇ ਨੇ। ਜਦੋਂ ਭਾਗ ਕਰਾਂਗੇ, ਤਿੰਨ ਦੂਣਾ ਛੇ, ਕਿੰਨੇ ਬਚ ਗਏ? ਦੋ, ਬਾਈ, ਤਿੰਨ ਸੱਤ ਇੱਕੀ, ਫਿਰ ਦਸ ਬਚ ਗਏ, ਤੀਓ ਤੀਓ ਨੌ, ਫਿਰ ਇੱਕ ਦਸ ਬਚ ਗਏ, ਤੀਓ ਤੀਓ ਨੌ। ਇੰਨੇ ਪਰ ਇਹਦੇ ਡਿਗਰੀ ਦੇ ਬਰਾਬਰ ਆ ਗਿਆ। ਡਿਗਰੀ ਸੈਲਸੀਅਸ ਲਿਖਿਆ ਸੀ, ਆਪਾਂ ਵੀ ਡਿਗਰੀ ਸੈਲਸੀਅਸ ਲਿਖਤਾ। ਇਹ ਆਪਾਂ ਨੇ ਔਸਤ ਕੱਢਤੀ। ਹਾਂਜੀ ਬੱਚੇ, ਅੱਗੇ ਹੈ ਚਾਰ ਸੰਖਿਆਵਾਂ ਦੀ ਔਸਤ। ਜਦੋਂ ਤੁਹਾਨੂੰ ਔਸਤ ਦੇ ਦੇਣ ਤਾਂ ਤੁਸੀਂ ਕੀ ਕਰਨਾ? ਜਿੰਨੀ ਗਿਣਤੀ ਹੁੰਦੀ ਹੈ ਉਹਨੂੰ ਔਸਤ ਦੇ ਨਾਲ ਗੁਣਾ ਕਰ ਦਿਆ ਕਰੋ, ਉਹ ਉਹਦਾ ਕੀ ਆ ਜਾਂਦਾ? ਜੋੜ ਆ ਜਾਂਦਾ। ਆਪਣੇ ਕੋਲੇ ਹੁਣ ਚਾਰ ਸੰਖਿਆਵਾਂ ਦਾ ਜੋੜ ਕਿੰਨਾ ਆ ਗਿਆ? ਇੱਕ ਸੌ ਵੀਹ ਆ ਗਿਆ, ਚਾਰ ਨੂੰ ਤੀਹ ਨਾਲ ਗੁਣਾ ਕਰਕੇ। ਕਹਿੰਦੇ ਜੇ ਪਹਿਲੀਆਂ ਤਿੰਨ ਸੰਖਿਆਵਾਂ ਦਾ ਜੋੜ ਪਚਾਸੀ ਆ, ਹੁਣ ਤਿੰਨ ਦਾ ਪਚਾਸੀ ਦੇ ਰਿਹਾ ਜੋੜ, ਚਾਰ ਦਾ ਜੋੜ ਆਪਾਂ ਨੇ ਇੱਕ ਸੌ ਵੀਹ ਕੱਢਿਆ, ਤਿੰਨ ਦਾ ਉਹ ਪਚਾਸੀ ਦੇ ਰਹੇ ਨੇ, ਤਾਂ ਚੌਥੀ ਸੰਖਿਆ ਕਿੰਨੀ ਬਚ ਜੂਗੀ ਫਿਰ? ਦਸ ਚੋਂ ਪੰਜ ਗਏ ਪੰਜ, ਗਿਆਰਾਂ ਚੋਂ ਅੱਠ ਗਏ ਤਿੰਨ, ਤਾਂ ਚੌਥੀ ਸੰਖਿਆ ਆਪਣੇ ਕੋਲੇ ਪੈਂਤੀ ਬਚ ਗਈ। ਇਸ ਤੋਂ ਬਾਅਦ ਬੱਚੇ ਹੁਣ ਸੱਤਵਾਂ ਸਵਾਲ ਦੇਖੋ ਧਿਆਨ ਨਾਲ। ਇਹ ਚ ਲਿਖਿਆ ਤਿੰਨ ਸੰਖਿਆਵਾਂ ਦੀ ਔਸਤ ਦਸ, ਫਿਰ ਤੁਸੀਂ ਜੋੜ ਕੱਢੋਗੇ। ਪਹਿਲਾਂ ਤਿੰਨ ਨੂੰ ਦਸ ਨਾਲ ਗੁਣਾ ਕਰਕੇ ਕਿੰਨਾ ਜੋੜ ਆ ਜੂ ਤਿੰਨ ਸੰਖਿਆਵਾਂ ਦਾ? ਤੀਹ ਜੋੜ ਆ ਗਿਆ। ਉਸ ਤੋਂ ਬਾਅਦ ਬੱਚੇ ਅੱਗੇ ਦੋ ਸੰਖਿਆਵਾਂ ਦੀ ਔਸਤ ਦੇਤੀ। ਪਹਿਲਾਂ ਤਿੰਨ ਦੀ ਔਸਤ ਦਿੱਤੀ ਸੀ, ਹੁਣ ਦੋ ਦੀ ਔਸਤ। ਹੁਣ ਦੋ ਦੀ ਔਸਤ ਆ ਤਾਂ ਦੋ ਨੂੰ ਨੌ ਨਾਲ ਗੁਣਾ, ਦੋ ਨਾਈ ਅਠਾਰਾਂ, ਕਿਉਂਕਿ ਇਹ ਵੀ ਔਸਤ ਦਿੱਤੀ ਸੀ। ਹੁਣ ਦੋ ਸੰਖਿਆਵਾਂ ਦਾ ਜੋੜ ਅਠਾਰਾਂ, ਤਿੰਨ ਦਾ ਤੀਹ ਸੀ, ਤਾਂ ਘਟਾਓ ਕਰਕੇ ਜਿਹੜੀ ਸੀਗੀ ਤੀਸਰੀ ਸੰਖਿਆ ਕਿੰਨੀ ਆ ਗਈ? ਬਾਰਾਂ ਆ ਗਈ। ਇਸ ਤਰ੍ਹਾਂ ਦੇ ਬੱਚੇ ਸਵਾਲ ਤੁਹਾਨੂੰ ਨਵੋਦਿਆ ਦੇ ਪੇਪਰ ਚ ਆਉਣਗੇ, ਤੁਸੀਂ ਇਹਨਾਂ ਦੀ ਪ੍ਰੈਕਟਿਸ ਕਰ ਲਿਓ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਟੌਪਿਕ ਹੈ ਜਿਹੜਾ ਸਮਝ ਆ ਗਿਆ ਹੋਣਾ। ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰਨਾ ਨਾ ਭੁੱਲਣਾ ਐਂਡ ਕਮੈਂਟ ਵੀ ਕਰ ਦੇਣਾ ਵੀਡੀਓ ਦੇ ਉੱਪਰ ਤੁਹਾਨੂੰ ਕਿੱਦਾਂ ਦੀ ਲੱਗੀ। Thank you for watching my video.